ਇਹ ਹੈਗਾ ਜੀ Deli Indian restaurant. Plain naan, veg raita, ਆਲੂ ਰਾਇਤਾ, ਮਸਾਲਾ ਲੱਸੀ ਹੈਗੀ ਜੀ ਪੰਜ ਸੌ ਦੀ, ਮੈਂਗੋ ਲੱਸੀ ਹਜ਼ਾਰ ਦੀ। ਮਸਾਲਾ ਚਾਏ ਮਸਾਲਾ ਚਾਏ ਹੈਗੀ ਜੀ ਬਾਰਾਂ ਸੌ ਦੀ, ਬਲੈਕ ਟੀ ਅੱਠ ਸੌ ਦੀ, ਤਾਸ਼ਕੈਂਟ ਟੀ ਬਾਰਾਂ ਸੌ ਦੀ ਜੀ। ਸੋ ਆਪਣੀ ਮਸਾਲਾ ਚਾਹ ਹੈਗੀ ਬਾਰਾਂ ਸੌ ਦੀ। ਦਾਲ ਮੱਖਣੀ ਹੈਗੀ ਜੀ ਦੋ ਹਜ਼ਾਰ ਦੀ। ਦਾਲ ਮੱਖਣੀ ਨਾਲ ਦੋ ਚਪਾਤੀ ਤੇ ਮਸਾਲਾ ਟੀ। ਸੋ ਦੇਖਦੇ ਹਾਂ ਟੇਸਟ ਕਰਕੇ ਵੀ ਕਿੱਦਾਂ ਦਾ ਮਾਹੌਲ ਹੈ ਇਹਦਾ, ਹਨਾ।
ਫੂਡ ਵਧੀਆ ਸੀਗਾ ਇੱਥੋਂ ਦੇ ਰੈਸਟੋਰੈਂਟ ਦਾ। ਅਸੀਂ ਮੰਗਵਾਈ ਸੀਗੀ ਇੱਕ ਦਾਲ ਮੱਖਣੀ, ਤਿੰਨ ਰੋਟੀਆਂ ਤੇ ਦੋ ਮਸਾਲਾ ਚਾਹ, ਤੇ ਸਾਡਾ ਬਿੱਲ ਬਣਿਆ ਜੀ ਚਾਰ ਹਜ਼ਾਰ ਟੇਂਗੇ। ਇੰਡੀਆ ਦਾ ਬਣ ਗਿਆ ਜੀ ਇਹ ਅੱਠ ਸੌ ਰੁਪਇਆ। ਸੋ ਫੂਡ ਕੋਸਟ ਸਹੀ ਲੱਗੀ, ਮਤਲਬ ਕਿ ਤੁਸੀਂ ਮੰਨ ਕੇ ਚੱਲੋ ਵੀ ਅਸੀਂ ਅੱਠ ਸੌ ਰੁਪਏ ਦੇ ਵਿੱਚ ਦੋ ਜਣਿਆਂ ਨੇ ਬ੍ਰੇਕਫਾਸਟ ਕਰ ਲਿਆ। ਆਹ ਇਹ ਸਾਹਮਣੇ ਰੈਸਟੋਰੈਂਟ, ਸੋ ਰੈਸਟੋਰੈਂਟ ਦਾ ਨਾਮ ਹੈਗਾ ਜੀ Deli restaurant, D E L I.